ਕੀ ਨਾਮ ਆ ਜੀ?
ਤਾਰਾ ਸਿੰਘ।
ਪਿੰਡ?
ਪਿੰਡ ਸਹਿਜੋ ਮਾਜਰਾ।
ਫਸਲ ਲੈ ਕੇ ਆਏ ਹੋ ਮੰਡੀ 'ਚ, ਬਾਰਿਸ਼ ਹੋਈ ਹੈ, ਕੀ ਕਹੋਗੇ?
ਬਾਰਿਸ਼ ਤਾਂ ਜੀ ਜਿਹੜੀ ਹੋਈ ਆ, ਹੋਈ ਆ, ਉਹ ਤਾਂ ਕੁਦਰਤ ਤੇ ਵੱਸ ਆ, ਪਰ ਇਸ ਮੌਕੇ ਮੰਡੀ ਦੇ ਸ਼ੈੱਡਾਂ ਥੱਲੇ ਖੜੇ, ਆਲੇ ਦੁਆਲੇ ਲੰਘਣ ਨੂੰ ਜਗ੍ਹਾ ਨਹੀਂ ਕਿਤੇ, ਇੰਨਾ ਪਾਣੀ ਆ। ਤੇ ਜਿਹੜੇ ਸੀਵਰੇਜ ਵਾਲੇ ਆ, ਇਹ ਕੀ ਕਰ ਰਹੇ ਆ? ਕਿਆ ਹੋ ਰਿਹਾ ਸੀਵਰੇਜ? ਆ ਕੇ ਮੌਕਾ ਦੇਖੋ ਵੀ ਇਹ ਚੱਲ ਨਹੀਂ ਰਹੇ। ਜ਼ਿਮੀਂਦਾਰ ਤਾਂ ਐਂ ਰੁਕੇ ਹੋਏ ਆ ਜਿਵੇਂ ਜਾਨਵਰ ਆਲੇ ਦੁਆਲੇ ਦਰਿਆ 'ਚ ਰੁਕ ਜਾਂਦੇ ਆ।
ਕਿੰਨੀ ਕੁ ਲੱਗਦਾ ਲੋਕ ਕਿਸਾਨਾਂ ਦੀ ਫਸਲ ਜਿਹੜੀ ਖਰਾਬ ਹੋਈ ਹੈ?
ਕਿਸਾਨਾਂ ਦੀ ਫਸਲ, ਬਹੁਤ ਫਸਲ ਪਈ ਆ ਮੰਡੀ 'ਚ ਤਾਂ ਜੀ, ਦੇਖੋ ਦਿਖਦੀ ਆ, ਸਭ ਨੂੰ ਦਿਖਦੀ ਆ, ਇਹ ਕਿਹੜਾ ਸਾਨੂੰ ਇਕੱਲੇ ਤਾਂ ਕੋਈ ਲਾਗ ਡਾਟ ਵਾਲੀ ਗੱਲ ਕਰਦੇ ਆ। ਖਿਲਰੀ ਪਈ ਮੰਡੀਆਂ 'ਚ ਦਿਖਦੀ ਆ ਵੀ ਫਸਲ ਮੱਕੀ ਪਈ ਆ, ਪਾਣੀ 'ਚ ਡੁੱਬੀ ਪਈ ਆ ਵਿੱਚੇ ਆ। ਉਹ ਸੀਵਰੇਜ ਰੁਕਣ ਕਰਕੇ ਜਿਹੜੀ ਇਕੱਠੀ ਨਹੀਂ ਹੋਈ, ਉਹ ਵੀ ਡੁੱਬ ਗਈ।
ਸੀਵਰੇਜ ਤੋਂ ਪਹਿਲਾਂ ਸਫਾਈ ਵੀ ਹੋਈ ਹੈ ਜੀ?
ਹਾਂ, ਸੀ ਪਤਾ ਨਹੀਂ ਸਫਾਈ ਹੋਈ ਆ ਕਿ ਨਹੀਂ, ਉਹ ਤਾਂ ਬੰਦ ਪਏ ਆ। ਦੇਖ ਲਓ, ਮੌਕਾ ਦੇਖਣ ਵੀ ਚੱਲਦਾ। ਖੜਿਆ ਸੀ ਪਾਣੀ ਮਾਰ ਕੇ ਬੰਦੇ, ਪਾਣੀ ਦੇ ਵਿੱਚ ਬੰਦੇ ਖੜਾ ਕੇ ਦੇਖ ਲੈਣ ਵੀ ਖੜੇ ਇੰਨਾ ਇੰਨਾ ਪਾਣੀ 'ਚ ਖੜੇ।
ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ?
ਮੰਗ ਇਹੀ ਆ ਵੀ ਆਹ ਮੰਡੀ ਦੀ ਤਾਂ ਸਫਾਈ ਹੋਣੀ ਚਾਹੀਦੀ ਆ, ਸੀਵਰੇਜ ਚੱਲਣੇ ਚਾਹੀਦੇ ਆ। ਆਹ ਦੇਖਭਾਲ ਕੋਈ ਹੈ ਉਹ ਨਹੀਂ ਇੱਥੇ ਮੰਡੀ ਦਾ ਮਾਲਕ।
ਹਾਂਜੀ।
ਇਹਨੂੰ ਦੇਖਭਾਲ ਤਾਂ ਚਾਹੀਦੀ ਆ ਉਹਨਾਂ ਨੂੰ ਵੀ ਜ਼ਿਮੀਂਦਾਰਾਂ ਦਾ ਇੰਨਾ ਮਾਲ ਆ ਰਿਹਾ, ਹੈਰਾਨ ਹੁੰਦੇ ਆ ਉਹ। ਹੈਂ।
ਕੀ ਨਾਮ ਆ ਜੀ?
ਦਵਿੰਦਰ ਸਿੰਘ ਜੀ।
ਪਿੰਡ?
ਸਹਿਜੋ ਮਾਜਰਾ ਜੀ।
ਕੀ ਕਹੋਗੇ, ਇੱਥੇ ਤੁਹਾਡੀ ਫਸਲ ਭਿੱਜੀ ਹੈ ਜੀ, ਕਿੰਨੀ ਭਿੱਜੀ ਹੈ?
ਕਾਫੀ ਭਿੱਜ ਗਈ ਜੀ, ਆਹ ਸੀਵਰੇਜ ਬੰਦ ਹੋਣ ਕਾਰਨ ਹੀ ਭਿੱਜੀ ਆ ਇਹ।
ਹਾਂ।
ਜੇ ਪਾਣੀ ਨਾਲ ਨਾਲ ਨਿਕਲ ਜਾਂਦਾ ਫਿਰ ਤਾਂ ਹੜਨ ਵੀ ਹੈ ਤੇ ਇਕੱਠੀ ਹੋ ਜਾਣੀ ਸੀ। ਬਾਕੀ ਪਾਣੀ ਖੜਨ ਕਰਕੇ ਜ਼ਿਆਦਾ ਕੰਮ ਹੋਇਆ ਜੀ ਇਹ।
ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਹੈ ਵੀ ਸਾਫ਼ ਸਫਾਈ ਰਹੇ ਬਸ, ਸੀਵਰੇਜ ਸਾਫ਼ ਹੋ ਜਾ, ਹੋਰ ਕੀ ਕਹਿਣਾ ਜੀ।
ਮੈਂ ਅਰਵਿੰਦਰਪਾਲ ਸਿੰਘ ਵਿੱਕੀ, ਸੂਬਾ ਸਕੱਤਰ, ਆੜ੍ਹਤੀ ਐਸੋਸੀਏਸ਼ਨ ਪੰਜਾਬ। ਅੱਜ ਅਚਾਨਕ ਮੀਂਹ ਆਉਣ ਨਾਲ ਫਸਲਾਂ ਦਾ, ਮੱਕੀ ਦੀ ਫਸਲ ਦਾ ਜਿਹੜਾ ਮੰਡੀ ਦੇ ਵਿੱਚ ਪਹੁੰਚੀ ਹੋਈ ਸੀਗੀ, ਉਹ ਕਾਫੀ ਹੱਦ ਤੱਕ ਸੰਭਾਲੀ ਗਈ, ਬਟ ਜਿਹੜੀ ਹਵਾ ਤੇਜ਼ ਚੱਲਣ ਕਰਕੇ ਅਸੀਂ ਬੇਵੱਸ ਹੋ ਗਏ। ਇੱਕ ਗੱਲ ਮੈਂ ਇੱਥੇ ਜ਼ਰੂਰ ਇਹ ਕਹੂੰਗਾ ਕਿ ਇੱਕ ਪਾਸੇ ਸਾਨੂੰ ਤਕਲੀਫ ਹੋਈ ਆ ਕਿ ਇੱਕਦਮ ਮੀਂਹ ਆਇਆ ਤਾਂ ਅਸੀਂ ਮੱਕੀ ਦਾ ਨੁਕਸਾਨ ਦੇ ਵਿੱਚ ਪਹੁੰਚੇ ਹਾਂ। ਦੂਜੇ ਪਾਸੇ ਮੀਂਹ ਆਉਣ ਨਾਲ ਸਾਡਾ ਜਿਹੜਾ ਝੋਨਾ ਆ ਲੱਗਣਾ ਆ, ਉਹਦੀ ਬਿਜਾਈ ਸ਼ੁਰੂ ਹੋ ਗਈ ਆ। ਇਸ ਗੱਲ ਦਾ ਸਾਨੂੰ ਫਾਇਦਾ ਵੀ ਹੋਇਆ ਆ।
ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ
ਆਮ ਕਿਸਾਨਾਂ ਨੂੰ ਮੈਂ ਇਹ ਅਪੀਲ ਕਰਦਾ ਆ, ਘਬਰਾਓ ਨਾ। ਆਪਾਂ ਮੱਕੀ ਲਾਉਂਦੇ ਆ, ਇਹ ਆਪਾਂ ਨੂੰ ਪਤਾ ਆ ਕਿ ਇਹ ਗਰਮੀ ਆ, ਗਰਮੀ ਦੇ ਵਿੱਚ ਮੀਂਹ ਵੀ ਆਉਣਾ ਆ। ਹੌਸਲਾ ਬਣਾ ਕੇ ਰੱਖੋ, ਮੱਕੀ ਤੁਹਾਡੀ ਸਾਂਭੀ ਜਾਊਗੀ। ਥੋੜ੍ਹੇ ਦਿਨਾਂ ਦੀ ਗੱਲ ਆ, 2-4 ਦਿਨ ਵੱਧ ਲੱਗ ਜਾਣਗੇ ਜਾਂ 2-4 ਦਿਨ ਘੱਟ ਲੱਗ ਗਏ, ਮੌਸਮ ਠੀਕ ਹੋਇਆ ਤਾਂ ਦਿਨੋਂ ਦਿਨ ਹੀ ਤੁਹਾਡੀ ਮੱਕੀ ਜਿਹੜੀ ਆ ਬੋਰੀਆਂ 'ਚ ਪੈ ਕੇ ਗੋਡਾਊਨਾਂ 'ਚ ਚਲੀ ਜਾਊਗੀ।
ਕਿੱਦਾਂ ਦੇ ਪ੍ਰਬੰਧ ਲੱਗ ਰਹੇ ਸੀਗੇ ਜੀ?
ਪ੍ਰਬੰਧ ਸਾਡੇ ਕੋਲ ਸਾਰੇ ਹੀ ਕੰਪਲੀਟ ਆ, ਪਰ ਜਦੋਂ ਮੌਸਮ ਹਨੇਰੀ ਚੱਲਦੀ ਆ, ਉੱਥੇ ਅਸੀਂ ਵੀ ਬੇਵੱਸ ਹੋ ਜਾਂਦੇ ਆ। ਸਾਡੀ ਲੇਬਰ ਜਿਹੜੀ ਆ ਪੂਰੀ ਸਾਡੇ ਕੋਲ ਐਕੂਰੇਟ ਆ, ਲੇਬਰ ਸਾਡੇ ਨਾਲ ਪੂਰਾ ਸਾਥ ਦੇ ਰਹੀ ਆ ਔਰ ਕਿਸਾਨ ਵੀ ਉਹਨਾਂ ਦੇ ਨਾਲ ਸਾਥ ਦੇ ਰਹੇ ਆ, ਉਹ ਵੀ ਨਾਲ ਲੱਗ ਜਾਂਦੇ ਜਦੋਂ ਮੌਸਮ ਦੀ ਖਰਾਬੀ ਆਉਂਦੀ ਆ।
ਪਾਣੀ ਬਹੁਤ ਖੜਾ ਮੰਡੀ 'ਚ।
ਪਾਣੀ ਦੇਖੋ, ਇੱਕਦਮ ਮੀਂਹ ਆਇਆ, ਨਿਕਲਦਿਆਂ ਟਾਈਮ ਲੱਗਣਾ ਆ।
ਸੀਵਰੇਜ ਦਾ ਵੈਸੇ ਤਾਂ ਹੁਣ ਨਵਾਂ ਪਿਆ ਆ, ਸੀਵਰੇਜ ਦਾ ਪਾਣੀ ਨਿਕਲ ਜਾਊਗਾ, ਹੋਰ ਘੰਟਾ 2 ਘੰਟੇ ਚ ਨਿਕਲ ਜਾਊਗਾ। ਇੱਕਦਮ ਮੀਂਹ ਆਇਆ ਨਾ ਤੇਜ਼, ਉਹਦੇ ਕਰਕੇ ਆ।